आली मी.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਇਸ ਟਾਈਮ ਰੁਕਿਆ ਹੋਇਆ ਮੌਲੀ ਪਿੰਡ, ਜ਼ਿਲ੍ਹਾ ਠਾਣਾ, ਮਹਾਰਾਸ਼ਟਰ। ਥਾਣੇ ਜ਼ਿਲ੍ਹੇ ਦੇ ਵਿੱਚ ਛੋਟਾ ਜਿਹਾ ਪਿੰਡ ਆ ਮੌਲੀ। ਕੱਲ੍ਹ ਆਪਾਂ ਉੱਥੇ ਇੱਕ ਕਿਲ੍ਹਾ ਦੇਖਿਆ ਸੀਗਾ ਅਤੇ ਅੱਜ ਆਪਾਂ ਉਹ ਪਿੰਡ ਘੁੰਮਦੇ ਹਾਂ। ਇੱਥੇ ਨਿੱਕੇ ਨਿੱਕੇ ਪਿੰਡ ਨੇ, ਮਤਲਬ ਵੀਹ ਘਰ ਨੇ, ਕਿਤੇ ਪੱਚੀ ਘਰ ਨੇ, ਬਿਲਕੁਲ ਛੋਟੇ ਛੋਟੇ ਪਿੰਡ ਆ ਅਤੇ ਹੈਗੇ ਨਾਲ ਨਾਲ ਹੀ ਆ। ਤਾਂ ਇੱਥੇ ਹੁਣ ਇੱਕ ਮੁੰਡਾ ਬੁਲਾਇਆ ਲੋਕਲ ਇੱਥੋਂ ਦਾ ਰਹਿਣ ਵਾਲਾ, ਉਹਨੂੰ ਨਾਲ ਲੈ ਕੇ ਚੱਲਦੇ ਹਾਂ ਆਪਾਂ, ਦੇਖਦੇ ਹਾਂ ਲੋਕ ਕਿਵੇਂ ਰਹਿੰਦੇ ਆ, ਕੀ ਖਾਣ ਪੀਣ ਰਹਿਣ ਸਹਿਣ ਉਹਨਾਂ ਦਾ। ਝੋਨਾ ਵੱਢੀ ਜਾਂਦੇ ਸਾਰੇ ਲੋਕ ਇੱਥੇ, ਕਿੰਨੀਆਂ ਕਿੰਨੀਆਂ ਕੁ ਜ਼ਮੀਨਾਂ ਨੇ ਉਹਨਾਂ ਦੀ, ਆਰਥਿਕ ਹਾਲਤ ਕਿਹੋ ਜਿਹੀ ਹੈ, ਸਾਰਾ ਕੁਛ ਦੇਖਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜ਼ਰੂਰ ਅਤੇ ਵੀਡੀਓ ਦੇਖਣ ਤੋਂ ਬਾਅਦ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਕਮੈਂਟ ਅਤੇ ਲਾਈਕ। ਹੁਣ ਆਪਾਂ ਚੱਲਦੇ ਹਾਂ ਮੌਲੀ ਪਿੰਡ ਘੁੰਮਦੇ ਹਾਂ, ਮਹਾਰਾਸ਼ਟਰ ਦਾ ਥਾਣੇ ਜ਼ਿਲ੍ਹੇ ਦਾ ਮੌਲੀ ਪਿੰਡ। ਗਿਆਰਾਂ ਵੱਜ ਗਏ ਸਵੇਰ ਦੇ ਅਤੇ ਮੁੰਡਾ ਆ ਗਿਆ ਪਿੰਡ ਦਾ ਜਿਹੜਾ ਆਪਾਂ ਨੂੰ ਪਿੰਡ ਘੁਮਾਊਗਾ, ਉਹਦੇ ਨਾਲ ਚੱਲਦੇ ਹਾਂ। ਹੁਣ ਜਿੱਥੇ ਆਪਾਂ ਰੁਕੇ ਹੋਏ ਹਾਂ ਇਹ ਰਿਜ਼ੋਰਟ ਆ। ਇੱਧਰਲੇ ਪਾਸੇ ਕਮਰੇ ਬਣੇ ਹੋਏ ਰਹਿਣ ਦੇ ਲਈ ਆ, ਨਹਾਉਣ ਵਾਸਤੇ ਬਣਿਆ ਹੋਇਆ ਸਵਿਮਿੰਗ ਪੂਲ, ਅਤੇ ਇਹਦੇ ਨਾਲ ਇੱਧਰਲੇ ਪਾਸੇ ਮੈਰਿਜ ਪੈਲਸ, ਮੈਰਿਜ ਪੈਲਸ ਹੋ ਗਿਆ। ਜੇ ਕਿਸੇ ਲੀਡਰ ਨੇ ਰੈਲੀ ਕਰਨੀ ਹੈ ਨਿੱਕੀ ਜਿਹੀ ਤਾਂ ਉਹ ਵੀ ਇੱਥੇ ਹੋ ਸਕਦੀ ਹੈ। ਸੀਜ਼ਨ ਇੱਕੋ ਜਿਹਾ ਹੀ ਆ, ਆਪਣੇ ਪੰਜਾਬ ਦੇ ਵਿੱਚ ਕੰਬਾਈਨਾਂ ਲੱਗੀਆਂ ਹੋਈਆਂ ਅਤੇ ਇੱਥੇ ਹੱਥਾਂ ਨਾਲ ਝੋਨਾ ਝਾੜਦੇ ਆ। ਅੱਛਾ, ਆਪਣੇ ਨਾਮ ਤੋਂ ਬਤਾਇਆ ਨਹੀਂ ਭਈ ਆਪਕਾ?
मेरा नाम अविनाश, इसका नाम प्रसाद।
ਅਵਿਨਾਵ ਪ੍ਰਸਾਦ।
हाँ,
हाँ।
ਠੀਕ।
इसका अविनाश।
ਇਹ ਸੱਜਣ ਆਪਾਂ ਨੂੰ ਘੁਮਾਉਣਗੇ ਇੱਥੇ ਪਿੰਡ ਅੱਜ। ਥੋੜਾ ਪਿੰਡ ਮੌਲੀ ਹੈ ਨਾ?
हाँ।
हाँ, माहुली।
ਮਾਵਲੀ।
माहुली।
ਮੌਲੀ ਪਿੰਡ ਦੇ ਚਾਰ ਚੁਫੇਰੇ ਨਾ ਆਦੀਵਾਸੀ ਲੋਕ ਰਹਿੰਦੇ ਆ ਜੰਗਲ ਦੇ ਵਿੱਚ। ਹੁਣ ਆਪਾਂ ਉਹਨਾਂ ਦੇ ਘਰਾਂ ਵੱਲ ਚੱਲਦੇ ਹਾਂ। ਪੰਜ ਪੰਜ ਚਾਰ ਚਾਰ ਘਰ ਨੇ ਉਹਨਾਂ ਦੇ ਅਤੇ ਮੌਲੀ ਪਿੰਡ ਦੇ ਚਾਰ ਚੁਫੇਰੇ ਰਹਿੰਦੇ ਆ। ਆ ਮੇਨ ਰੋਡ ਛੱਡ ਕੇ ਪਿੰਡ ਦਾ ਆਪਾਂ ਜੰਗਲ 'ਚ ਚੱਲਦੇ ਹਾਂ, ਉੱਥੇ ਮਿਲਣਗੇ ਆਪਾਂ ਨੂੰ ਆਦੀਵਾਸੀ ਲੋਕ। ਪੂਰਾ ਜੰਗਲ ਆ ਚਾਰ ਚੁਫੇਰੇ ਆਪਣੇ, ਤੇ ਆਪਣੇ ਮੋਟਰਸਾਈਕਲ ਬਸ ਇੱਥੋਂ ਤੱਕ ਹੀ ਆਏ ਆ। ਇੱਥੇ ਆ ਕੇ ਆਪਾਂ ਰੋਕਤੇ ਆ ਕਿਉਂਕਿ ਦੂਗਾ ਇੱਕ ਨਦੀ ਪਾਰ ਕਰਨੀ ਪੈਣੀ ਆ ਆਪਾਂ ਨੂੰ। ਤੋ ਚੱਲੇ ਬ੍ਰਦਰ?
हाँ, चलो चलो।
ਚਲੋ ਬਈ, ਇਹ ਸੱਜਣ ਮਿਲ ਗਏ ਦੋ ਆਪਾਂ ਨੂੰ ਘੁਮਾਉਣ ਵਾਲੇ। ਇੱਧਰ ਅੱਗੇ ਸਾਰੇ ਆਦੀਵਾਸੀਆਂ ਦੇ ਪਿੰਡ ਨੇ ਤੇ ਰਾਹਾਂ ਦਾ ਹਾਲ ਸੁੱਖ ਨਾਲ ਇੱਥੇ ਸਾਰਾ ਇਹੋ ਜਿਹਾ ਹੀ ਆ।
ਨਮਸਤੇ ਜੀ। ਅੱਛਾ, इनको मराठी आता है। ਆਦੀਵਾਸੀਆਂ ਦੇ ਬਸ ਐਂ ਖਿੱਲਰੇ ਜਿਹੇ ਘਰ ਨੇ ਇੱਥੇ, ਜਿਵੇਂ ਤਿੰਨ ਚਾਰ ਘਰ ਇੱਧਰ ਨੇ, ਦੋ ਕੁ ਘਰ ਆ ਸਾਹਮਣੇ ਦਿਸੀ ਜਾਂਦੇ ਆਪਾਂ ਨੂੰ ਇੱਥੇ ਨੇ, ਇੱਕ ਉਹ ਸਾਹਮਣੇ ਦਿਸੀ ਜਾਂਦਾ ਉੱਥੇ ਆ। ਪੂਰੇ ਜੰਗਲ ਦੇ ਵਿੱਚ ਖਿਲਰੇ ਹੋਏ ਆ ਇਹ ਘਰੇ। ਬੰਦੇ ਘੱਟ ਆ ਕਿਉਂਕਿ ਸਾਰੇ ਕੰਮ ਤੇ ਗਏ ਹੋਣਗੇ।
ਮੋਟਰਸਾਈਕਲ ਰੋਕਣ ਤੋਂ ਬਾਅਦ ਆਪਾਂ ਨੂੰ ਲਗਭਗ ਦੋ ਤਿੰਨ ਕਿਲੋਮੀਟਰ ਬਾਅਦ ਪੈਦਲ ਤੁਰਨਾ ਪਿਆ। ਸਾਰਾ ਰਾਹ ਇਹੋ ਜਿਹਾ ਕੱਚਾ ਰਸਤਾ, ਅਤੇ ਇੱਥੋਂ ਤੁਰ ਕੇ ਫਿਰ ਆਪਾਂ ਪਹੁੰਚੇ ਹਾਂ ਆਦੀਵਾਸੀ ਲੋਕਾਂ ਦੇ ਕੋਲ। ਇਹ ਬਾਪੂ ਜੀ ਆ ਅਤੇ ਇਹ ਇੱਥੇ ਝੋਨਾ ਕੱਢੀ ਜਾਂਦਾ ਝਾੜ ਕੇ। ਮੈਂ ਇਹਨੂੰ ਪੁੱਛਿਆ ਕਿ ਤੁਹਾਡੇ ਕੋਲ ਕਿੰਨੀ ਜ਼ਮੀਨ ਆ, ਅਤੇ ਇਹ ਕਹਿੰਦਾ ਛੇ ਖੇਤ ਆ। ਹੁਣ ਇਹ ਨਹੀਂ ਪਤਾ ਗਾ ਵੀ ਛੇ ਏਕੜ ਸੀ ਜਾਂ ਛੇ ਕਨਾਲਾਂ ਨੇ, ਕੀ ਆ, ਪਰ ਇਹਨਾਂ ਦੇ ਦੱਸਣ ਮੁਤਾਬਕ ਜਿੰਨਾ ਵੀ ਇਹ ਝੋਨਾ ਪਿਆ ਇਹ ਸਾਰਾ ਇਹਨਾਂ ਦੇ ਖੇਤ ਦਾ, ਬਸ ਇੰਨਾ ਹੀ ਇਹਨਾਂ ਕੋਲ ਸਾਰਾ ਕੁਛ। ਉੱਧਰ ਪਰੇ ਗੱਟੇ ਪਏ, ਆਪਾਂ ਬਾਅਦ 'ਚ ਦੇਖਦੇ ਹਾਂ। ਇਹਨੂੰ ਝਾੜ ਕੇ ਕੱਢ ਲੈਣਗੇ ਇਹ ਅਤੇ ਇਸ ਜਿੰਨਾ ਟਾਈਮ ਮਤਲਬ ਅਗਲੀ ਫਸਲ ਨਹੀਂ ਆਉਂਦੀ, ਉਹਨਾਂ ਟਾਈਮ ਇਸੇ ਨਾਲ ਹੀ ਸਾਰਨਗੇ। ਇਹ ਰੋਟੀਆਂ ਵੀ ਚੌਲਾਂ ਦੇ ਆਟੇ ਦੀਆਂ ਬਣਾ ਕੇ ਖਾਂਦੇ ਆ।
ਇਹ ਇਹਨਾਂ ਦੇ ਚੌਲ ਨੇ, ਜੇ ਆਪਾਂ ਇਹਦੀ ਕੁਆਲਿਟੀ ਦੇਖੀਏ ਤਾਂ ਆਪਣੇ ਜਿਹੋ ਝਾਰ ਨਿਕਲਦਾ ਹੁੰਦਾ ਉਹਦੇ ਚੌਲ ਆ। ਆਪ ਰੋਟੀ ਵੀ ਇਸਕੀ ਬਣਾ ਕੇ ਖਾਤੇ ਹੈ ਨਾ? ਹਾਂ। ਇਹ ਰੋਟੀ ਵੀ ਚੌਲਾਂ ਦੇ ਆਟੇ ਦੀ ਖਾਂਦੇ ਆ ਬਣਾ ਕੇ। ਜਦੋਂ ਕੋਈ ਖਾਸ ਮਹਿਮਾਨ ਆਉਂਦਾ ਤਾਂ ਫਿਰ ਇਹ ਕਣਕ ਵਰਤਦੇ ਆ, ਨਹੀਂ ਤਾਂ ਚੌਲਾਂ ਦੇ ਆਟੇ ਦੀ ਰੋਟੀ ਖਾਂਦੇ ਆ। ਬਾਬਾ ਦਾ ਨਾਮ ਕਿਆ ਹੈ?
चंदर चंदर।
ਚੰਦਰ। ਇਹ ਬਾਪੂ ਨੂੰ ਹਿੰਦੀ ਨਹੀਂ ਆਉਂਦੀ, ਮਰਾਠੀ ਆਉਂਦੀ ਹੈ ਇਕੱਲੀ, ਤੇ ਇਹ ਮੁੰਡੇ ਨਾਲ ਆਪਣੇ ਕੋਲੇ ਟਰਾਂਸਲੇਟਰ ਦਾ ਕੰਮ ਕਰਦੇ ਆ।
बबलू।
ਝੋਨੇ ਦੇ ਆਹ ਗੱਟੇ ਨੇ ਦਸ ਬਾਰਾਂ, ਜਿਨ੍ਹਾਂ ਨਾਲ ਇਹਨਾਂ ਨੇ ਪੂਰਾ ਸਾਲ ਲੰਘਾਉਣਾ, ਇੱਕ ਸਾਲ ਦੀ ਫਸਲ ਆ ਇਹ।
ਘਰ ਦੇਖੇ ਅੰਦਰ ਸੇ? ਅੱਛਾ, ਲਾਈਟ ਤਾਂ ਹੈ, ਹੈ ਨਾ, ਮੀਟਰ ਲੱਗਿਆ ਹੋਇਆ। ਇਧਰਲੇ ਪਾਸੇ ਬਲਦਾਂ ਵਾਸਤੇ ਜਗ੍ਹਾ, ਪਸ਼ੂ ਰੱਖਦੇ ਆ ਇਹ, ਤੇ ਇੱਥੇ ਹੋਰ ਸਮਾਨ ਸੱਪਾ ਪਿਆ। ਤੇ ਆ ਅੰਦਰ यहाँ पे सोते हैं?
नहीं, इधर इधर।
अच्छा, इधर सोते हैं।
हाँ।
इधर कितने का है इधर?
हाँ, किचन बन, खाना बना के।
ਖਾਣਾ ਬਣਾ ਕੇ ਖਾਤੇ ਹੈ। ਭਰਾ ਚੌਲ ਖਾਈ ਜਾਂਦਾ ਇੱਕ, ਉਹਨੂੰ ਖਾ ਲੈਣ ਦੇ, ਕੋਈ ਗੱਲ ਨਹੀਂ। ਨਾ ਇਹਨਾਂ ਕੋਲ ਕੋਈ ਸਿਲੰਡਰ ਆ, ਨਾ ਸੋਲਰ ਆ, ਬਸ ਆਹ ਚੁੱਲ੍ਹਾ ਜਿਹਦੇ ਤੇ ਰੋਟੀ ਬਣਾਉਂਦੇ ਆ ਆਪਦੀ।
ਬਾਬੇ ਹੋਰਾਂ ਨੇ ਇੱਥੇ ਗੱਲਾਂ ਰੱਖੀਆਂ ਹੋਈਆਂ ਨੇ, ਕਈ ਵਾਰੀ ਕੋਈ ਬਾਜ ਜਾਂ ਹੋਰ ਪੰਛੀ ਆਉਂਦੇ ਆ ਨਾ ਇਹਨਾਂ ਦੇ ਚੂਚੇ ਖਾਣ, ਉਹਨਾਂ ਨੂੰ ਭਜਾਉਣ ਵਾਸਤੇ। ਠੀਕ ਹੈ, ਅੱਛਾ ਹੈ। ਬਾਪੂ ਕੋਲੇ ਜਿਹੜੀ ਫਸਲ ਹੋਈ ਆ, ਇਹ ਸਾਰੀ ਇਹਨਾਂ ਨੇ ਆਪਣੇ ਖਾਣ ਲਈ ਰੱਖੀ ਆ, ਕੁਛ ਨਹੀਂ ਵੇਚਿਆ ਇਹਦੇ ਚੋਂ। ਇਹ ਜਿਹੜੇ ਵੱਡੇ ਕਿਸਾਨ ਨੇ ਇੱਥੇ, ਉਹਨਾਂ ਦੇ ਦਿਹਾੜੀ ਜਾਂਦੇ ਨੇ, ਕੰਮ ਕਰਦੇ ਆ ਤੇ ਉਹੀ ਕਮਾਉਂਦੇ ਆ, ਉਹੀ ਖਾਂਦੇ ਆ, ਬਸ ਇਹੀ ਸਾਧਨ ਇਹਨਾਂ ਕੋਲ। ਨਾ ਇੱਥੇ ਤੁਹਾਨੂੰ ਕੋਈ ਐਲ ਈ ਡੀ ਮਿਲੂਗੀ, ਨਾ ਟੀ ਵੀ, ਨਾ ਰੇਡੀਓ। ਬਿਜਲੀ ਤਾਂ ਹੈਗੀ ਆ, ਨਾ ਕੋਈ ਸੋਲਰ ਲੱਗਿਆ ਹੋਇਆ ਇਹਨਾਂ ਦੇ, ਕੁਛ ਨਹੀਂ ਹੈਗਾ, ਨਾ ਇਹਨਾਂ ਨੂੰ ਕੋਈ ਬਕਾਇਦਾ ਪੈਨਸ਼ਨ ਮਿਲਦੀ ਆ। ਦੋ ਤਿੰਨ ਘਰ ਦੇਖ ਲਏ ਆਪਾਂ, ਹੁਣ ਆਪਾਂ ਇੱਥੋਂ ਅੱਗੇ ਹੋਰ ਚੱਲਦੇ ਹਾਂ। ਆ ਬਾਈ ਹੋਰੀ ਜਾਂਦੇ ਨੇ, ਇਹਨਾਂ ਦੇ ਨਾਲ ਨਾਲ ਜਾਂਦੇ ਹਾਂ। ਇਹ ਜੰਗਲ ਦੇ ਵਿੱਚ ਕਾਫੀ ਵੱਡਾ ਏਰੀਆ, ਪੂਰਾ ਜੰਗਲ ਹੀ ਆ ਇਹ, ਤੇ ਇਹਦੇ ਵਿੱਚ ਇਸੇ ਤਰੀਕੇ ਨਾਲ ਆਦੀਵਾਸੀਆਂ ਦੇ ਘਰ ਨੇ, ਪੰਜ ਪੰਜ, ਚਾਰ ਚਾਰ, ਦੋ ਦੋ ਘਰ ਨੇ, ਤੇ ਸਾਰੇ ਦੇਖਦੇ ਆਪਾਂ ਹੌਲੀ ਹੌਲੀ। ਦੋ ਤਿੰਨ ਘਰ ਨੇ ਇਹ, ਆਪਾਂ ਹੁਣ ਇਹਨਾਂ ਨੂੰ ਦੇਖਦੇ ਹਾਂ। ਥੱਲੇ ਸਾਰੇ ਜਿਹੜੀਆਂ ਕੰਧਾਂ ਨੇ, ਇਹ ਕਾਨੇ ਨੇ ਤੇ ਨਾਲ ਮਿੱਟੀ ਲਾਈ ਹੋਈ ਆ। ਆ ਵੀ ਕਾਨੇ ਦੀ ਪਤਲਾ ਬੰਨ ਕੇ ਤੇ ਮਿੱਟੀ ਦੀ ਲੇਪ ਕੀਤੀ ਹੋਈ ਆ।
पोरा ते जवळ आलो बसायला जा पाहिजे आता.
आली मी.
पॅक मारून होते मला.
पॅक नाही ना, पॅक नाही. बाबू देत ना खुर्च्या बसायला.
दे बस बसायला.
हे लाईट नाही का माया?
आहे ना. ते लाईट त्या घरी जाताना येते.
जाएं अंदर आ जा सकते हैं।
हाँ, तुळशी घे ना.
हेलो, चाय बना रहे हैं भाई जी?
हाँ, चाय बना.
ठीक।
वो पकड़ देना. असं पण भाऊ पकड़ देते.
भाई जी, इसको अगर ये पूरे वो है ना, क्या बोलते हैं आप इसको? हम तो काने बोलते हैं पंजाबी में, इसको क्या बोलते हैं?
क्या? वो कारव.
कार। इसको आग वगैरह नहीं लगती यार? ये पास में तो चूल्हा है।
नहीं.
नहीं नहीं,
हैं?
नहीं नहीं नहीं.
वो माटी रहती है ना, उसके लिए नहीं लगती।
अभी ये मिट्टी, उसके ऊपर मिट्टी लगाई है ना.
हाँ, इसीलिए। ਜਿਹੜੇ ਜਵਾਕ ਖੇਡੀ ਜਾਂਦੇ ਆ, ਇਹਨਾਂ ਨੇ ਆਪਦੀ ਮਾਂ ਦੇ ਦੁੱਧ ਤੋਂ ਬਿਨਾਂ ਹੋਰ ਕੋਈ ਦੁੱਧ ਨਹੀਂ ਦੇਖਿਆ। ਚਾਹ ਬਣਾਉਂਦੇ ਆ ਇਹ ਬਰਾਨੀ, ਕੱਲੀ ਪੱਤੀ ਉਬਾਲ ਕੇ।
ਬਾਬੂ तुला टाकून पडला.
ਨਾ ਮੱਝਾਂ, ਨਾ ਬੱਕਰੀਆਂ, ਨਾ ਗਾਵਾਂ, ਕੁਛ ਨਹੀਂ ਹੈਗਾ ਇਹਨਾਂ ਕੋਲ।
एक फायटिंग दे ना तर फाटी दाब पाणी बत्तीस के बत्तीस.
क्या बोल रहे हैं भाई? गाली तो नहीं निकाल रहा हमको कोई?
नहीं नहीं, वो उनको बच्चों को वगैरह।
बारिश में ऐसे ही रहते हैं जी?
हाँ, ऐसे ही रहते हैं।
तो वे पानी आता होगा ऊपर?
हाँ, पूरा पानी टपकता है नीचे, सब गीला गीला होता है।
तो फिर ऐसे ही रहते हैं ये लोग, सोते हैं ऐसे ही पहते रहते हैं। ਠੀਕ ਆ। ਇਹ ਹਾਲਤ ਵੇਖ ਕੇ ਪਤਾ ਲੱਗਦਾ ਹੀ ਆ ਆਪਾਂ ਨੂੰ, ਮੀਂਹਾਂ ਦੇ ਦਿਨਾਂ 'ਚ ਬਹੁਤ ਮਾੜੇ ਹਾਲ ਹੁੰਦੇ ਆ ਇਹਨਾਂ ਦੇ। ਇਹਨਾਂ ਨੇ ਵੀ ਆਪਣੀਆਂ ਯਾਦਾਂ ਸੰਭਾਲ ਕੇ ਰੱਖੀਆਂ ਹੋਈਆਂ।
महेश आहे का नाही?
आता या लागेल बाबा, पहिले तर मान मलाच राहील.
हम्म. तुला कोण?
क्या है आपका?
महेश, महेश.
ਮਹੇਸ਼, ਠੀਕ ਹੈ। ਮਹੇਸ਼ ਆਪਣੇ ਵਾਸਤੇ ਚਾਹ ਬਣਾ ਕੇ ਲਿਆਇਆ ਬਾਈ। Thank you ਭਰਾ ਮੇਰਿਆ।
मी नाही पेत.
ए जाड्या, घे ना.
नाही ना घेत मी.
कशा नाही पेस का कान पिकत तुझं?
मी मी घरी पण नाही पेत.
त्या माहित आहे रे.
ਇਹੋ ਜਿਹੀ ਚਾਹ ਪੀਂਦੇ ਬਾਈ ਇਹ। ਇਹ ਥੱਲੇ ਇਹ ਜਿੱਥੇ ਪੈਣ ਲਈ ਜਗ੍ਹਾ ਵਰਤਦੇ ਆ। ਮੰਜਾ नहीं है इनके पास कोई भी? मंजा, बेड, ऐसा कुछ नहीं होता ना इधर? ना। आप महेश की सासू माँ हैं?
हा.
जवाई अच्छा है आपका?
हा.
बेटी को परेशान तो नहीं करता?
नाही तो.
<laughs> आपका गांव कौन सा है?
हो.
और अच्छा, आप इधर गांव में शादी कर देते हैं?
यही यही
सांग त्याला तुझी भाषा.
मतलब लगन गाँव में,
हा, त्याला सांग ना, कपाट घ्यायला दिलंय तिला.
मतलब वो दूसरे गांव का है, इधर आए हम.
अच्छा अच्छा अच्छा, मिलने के लिए आए अपनी बेटी को।
हाँ.
ठीक ठीक,
गेले, कामाला गेले.
ओके, कोई बात नहीं। <laughs> महेश साहब अपने कितना पढ़े हो आप? थोड़ा पढ़े है ना?
हाँ, ठीक.
ਅੱਠਵੀਂ ਪੜ੍ਹਿਆ ਮੁੰਡਾ ਇਹ। ਤੇ ਇੱਥੇ ਬਸ ਇਹ ਇਹਨਾਂ ਦੀ ਜ਼ਿੰਦਗੀ ਆ। ਜਦੋਂ ਮੀਂਹ ਪੈਂਦਾ ਤੇ ਇਹ ਸਾਰੇ ਘਰ ਚ ਆਉਣ ਲੱਗ ਪੈਂਦੇ ਆ ਉਦੋਂ।
उधर.
माता तो उधर बैठी है ना?
हाँ.
चलो, इधर से रास्ता कहाँ से है? इधर से ही है।
ए माया, तो जाळीला पाठव रे.
कोई बात नहीं, माता को बैठने दो, हम चलते हैं। अ,
काय नाही, काय नाही.
ਪੱਕੇ ਡੇਰੇ ਨੇ ਇਹਨਾਂ ਦੇ। ਧੁੱਪ, ਮੀਂਹ, ਹਨੇਰੀ ਐਂ ਜਰਦੇ ਆ ਬਸ ਇਹ। ਆ ਥੱਲੇ ਬਿਸਤਰਾ ਲੱਗਿਆ ਹੋਇਆ। ਹੈਲੋ ਬਾਈ ਜੀ, ਕੈਸੇ ਹੋ ਬ੍ਰਦਰ? ਫੋਨ ਤੇ ਲੱਗਿਆ ਪਿਆ ਮੁੰਡਾ। ਆ ਇੱਥੇ ਕਿਸੇ ਦਾ ਖੇਤ ਆ, ਕਨਾਲ ਕੁ ਜਗ੍ਹਾ ਇਹ। ਚੌਲ ਵੱਢ ਲਏ ਇੱਥੋਂ, ਵਿਹਲਾ ਹੋ ਗਿਆ। ਤੇ ਉਹ ਮਗਰ ਫੇਰ ਆਦੀਵਾਸੀਆਂ ਦੇ ਘਰ ਨੇ। ਇਹ ਜ਼ਮੀਨਾਂ ਜਿਹੜੀਆਂ ਆਦੀਵਾਸੀਆਂ ਦੀਆਂ ਨਹੀਂ ਆ, ਇਹ ਹੋਰ ਲੋਕਾਂ ਦੀਆਂ ਨੇ।
बस बहुत है।
अभी सौ साल का होगा।
ये किसी के खेत वालों का या पुराना खुद पहले से?
पुराना पुराना शिवकालीन।
जब शिवाजी महाराज थे ना।
अच्छा, हाँ, शिवाजी महाराज।
हाँ, तब से हो।
अच्छा, क्योंकि ऊपर वो पूरा इलाका ये किले का ही है ना।
हाँ, पूरा किले के।
ਕਿਸੇ ਟਾਈਮ ਇਹ ਤਲਾਬ ਹੀ ਕਿਲੇ ਦੇ ਅੰਦਰ ਹੀ ਆਉਂਦਾ ਸੀਗਾ। ਬਹੁਤ ਪੁਰਾਣਾ ਤਲਾਬ ਹੈ ਇਹ। ਉਹ ਉੱਪਰ ਇੱਕ ਮੰਦਿਰ ਬਣਿਆ ਹੋਇਆ, ਉਹ ਮੰਦਿਰ ਵੀ ਬਹੁਤ ਪੁਰਾਣਾ, ਹੁਣ ਢਾਹ ਕੇ ਦੁਬਾਰੇ ਬਣਾਇਆ ਉਹ। ਕੱਲ੍ਹ ਆਪਾਂ ਜਿਹੜਾ ਕਿਲ੍ਹਾ ਦੇਖਣ ਗਏ ਸੀ, ਉਹ ਸਾਹਮਣੇ ਪਹਾੜ ਤੇ ਆ ਉੱਪਰਲੇ ਤੇ।
हाँ।
ਹੁਣ ਆਪਾਂ ਜਾਂਦੇ ਹਾਂ ਤਲਾਬ ਦੇਖਣ। ਸ਼ਿਵਾਜੀ ਮਹਾਰਾਜ ਵੇਲੇ ਦਾ ਤਲਾਬ ਆ ਪੁਰਾਣਾ ਇਹ। यहाँ आते होंगे आपके गांव के लोग भी?
हाँ, आते हैं ना।
ਇਹ ਆ ਜੀ ਤਲਾਬ ਸ਼ਿਵਾਜੀ ਮਹਾਰਾਜ ਵੇਲੇ ਦਾ, ਤੇ ਇਹਦੇ ਚ ਉੱਗਰੇ ਹੋਏ ਆ ਚਿੱਟੇ ਕਮਲ ਦੇ ਫੁੱਲ। ये काटेगा तो नहीं भाई?
नहीं।
है घर पे कोई?
हो गए।
सो गए हैं तो फिर सुते रहने दो, चलते हैं फिर, कोई बात नहीं। ਤੇ ਇਹਨਾਂ ਨੇ ਘਰ ਤਾਂ ਪੱਕੇ ਪਾ ਲਏ ਆ, ਇੱਟਾਂ ਦੀ ਚਿਣਾਈ ਲੱਗੀ ਹੋਈ ਆ, ਪਰ ਛੱਤਾਂ ਉਹੀ ਨੇ ਖੜਪਾਲਾਂ ਦੀਆਂ। ਇਹਨਾਂ ਤੇ ਡਿਸ਼ ਵੀ ਲੱਗੀ ਹੋਈ ਆ। ਇਹ ਥੋੜ੍ਹੇ ਜਿਹੇ ਉਦੋਂ ਮੈਨੂੰ ਲੱਗਦਾ ਵੀ ਫਰਕ 'ਚ ਆ ਗਏ ਘਰ ਇੱਧਰਲੇ।
ਦੇਖ ਸਕਦੇ ਅੰਦਰ ਸੇ।
हाँ चलो।
ਜੰਗਲ ਦੇ ਵਿਚਕਾਰ ਦੀ ਇੱਕ ਛੋਟੀ ਜਿਹੀ ਨਦੀ ਵਗਦੀ ਆ।
सरपटे पडावं. हो.
ਇਹ ਜਵਾਨ ਇੱਥੇ ਜਨਮ ਦਿਨ ਮਨਾਉਣ ਵਾਸਤੇ ਆਏ ਆ।
गोनावना सुतरपाडा खरपडपाडा कल्यावर नेले.
ਉਹ ਨਹਾਈ ਜਾਂਦੇ ਪਰੇ ਪੁਲ ਕੋਲੇ।
आता मंदिराकडेच चाललोय. त्याची ते काय
ਕੱਪੜੇ ਧੋਣੇ, ਖੇਤਾਂ ਨੂੰ ਪਾਣੀ ਲਾਉਣਾ, ਬੈਠਣਾ ਉੱਠਣਾ, ਪਿਕਨਿਕ ਸਪੋਟ ਆ ਇਹ।
कोणती गाडी आहे?
ਜਿਹੜੇ ਇੱਥੋਂ ਆਦੀਵਾਸੀ ਲੋਕ ਰਹਿੰਦੇ ਉਹਨਾਂ ਦੇ ਜਵਾਕਾਂ ਦੀ।
टू व्हीलर. हो, प्रसादची.
ਇੱਥੇ ਇਹਨਾਂ ਦੇ ਵਹਿਕ ਖੇਤ ਆ, ਥੋੜ੍ਹੇ ਥੋੜ੍ਹੇ ਜਿਹੇ ਟੋਟੇ ਨੇ ਆ ਵੀ। ਇੱਥੇ ਝੋਨਾ ਵੱਢਣ ਤੋਂ ਬਾਅਦ ਇਹਨੇ ਵਾਹ ਛੱਡਿਆ ਇੰਨਾ ਕੁ। ਜਾਂ ਤਾਂ ਨਿੱਕੇ ਨਿੱਕੇ ਟਰੈਕਟਰ ਨੇ ਜਾਂ ਹੱਥਾਂ ਵਾਲੇ ਰੋਟਾਵੀਟਰ ਨੇ। ਤੇ ਐਡੇ ਐਡੇ ਪੱਥਰ ਨਿਕਲਦੇ ਆ ਜ਼ਮੀਨ ਦੇ ਵਿੱਚੋਂ। ਆਹ ਪਏ ਪੱਥਰ, ਕੁਛ ਇੱਧਰ ਪਏ ਸਾਰੇ। ਇੱਕ ਦਾ ਟੋਟਾ ਇੱਥੇ ਵਾਹਿਆ ਹੋਇਆ ਇਹਨਾਂ ਬਾਈ ਦਾ ਤੇ ਇੱਕ ਇੱਥੇ ਆ ਨਾਲ ਨਿੱਕਾ ਜਿਹਾ। ਪਿੰਡ ਦੇ ਵਿੱਚ ਦੀ ਇੱਕ ਨਦੀ ਵਗਦੀ ਆ। ਸਾਰੇ ਪਿੰਡ ਵਾਲੇ ਲੀੜਾ ਕੱਪੜਾ ਧੋਣ ਇੱਥੇ ਆਉਂਦੇ ਆ ਤੇ ਕੁੜੀ ਬੈਠੀ ਸਾਹਮਣੇ, ਇਹ ਕਣਕ ਧੋਈ ਜਾਂਦੀ ਆ ਆਟਾ ਪੀਹਣ ਵਾਸਤੇ। ਇੱਥੇ ਹੀ ਪਿੰਡ ਦੇ ਜਵਾਕ ਖੇਡਣ ਵਾਸਤੇ ਆਉਂਦੇ ਆ। ਇੱਥੇ ਜੇ ਕਿਸੇ ਨੇ ਕੋਈ ਪਾਰਟੀ ਕਰਨੀ ਆ, ਉਹ ਇੱਥੇ ਆਉਂਦਾ। ਕੱਪੜੇ ਧੋਣ ਲੋਕ ਇੱਥੇ ਆਉਂਦੇ ਨੇ। ਜੇ ਕੋਈ ਹੋਰ ਧੋਣੀ ਹੈ ਮਸ਼ੀਨਰੀ ਤਾਂ ਉਹ ਵੀ ਇੱਥੇ। ਦੁਪਹਿਰ ਦਾ ਸਮਾਂ ਹੋ ਗਿਆ ਤੇ ਸਾਰੇ ਲੋਕ ਪਹੁੰਚ ਗਏ ਆਪੋ ਆਪਦੇ ਘਰੋਂ ਘਰੀ ਰੋਟੀ ਖਾਣ ਵਾਸਤੇ, ਤਾਂ ਕਰਕੇ ਖੇਤ ਵਿਹਲੇ ਹੋ ਗਏ ਆ। ਫਿਰ ਵੀ ਆਪਾਂ ਤੁਰ ਫਿਰ ਕੇ ਦੇਖਦੇ ਹਾਂ। ਇੱਧਰ ਨਾ ਹੀ ਤਾਂ ਬਹੁਤ ਵੱਡੇ ਟਰੈਕਟਰ ਨੇ ਤੇ ਨਾ ਹੀ ਮਸ਼ੀਨਾਂ ਨੇ, ਕੰਬਾਈਨਾਂ ਨੇ, ਕਿਉਂਕਿ ਖੇਤ ਜਮੇ ਨਿੱਕੇ ਨਿੱਕੇ ਆ। ਇੱਥੇ ਹੁਣ ਕੀ ਤਾਂ ਵੱਡਾ ਟਰੈਕਟਰ ਤੁਰ ਪਊਗਾ ਤੇ ਕੀ ਮਸ਼ੀਨ ਇਹ ਫਸਲ ਵੱਢ ਦੂਗੀ। ਹੱਥੀਂ ਵੱਢਦੇ ਆ ਝੋਨਾ ਇਹ ਤੇ ਫਿਰ ਇਹਨੂੰ ਝਾੜ ਕੇ ਕੱਢਦੇ ਆ। ਆਪਣੇ ਵੀ ਜਿਵੇਂ ਸ਼ੁਰੂ ਸ਼ੁਰੂ ਦੇ ਵਿੱਚ ਪਹਿਲਾਂ ਬਾਸਮਤੀ ਨੂੰ ਝਾੜ ਕੇ ਕੱਢਦੇ ਹੁੰਦੇ ਸੀ, ਕਿਉਂਕਿ ਰੇਟ ਵੱਧ ਲੱਗਦਾ। ਸ਼ਾਇਦ ਮੈਨੂੰ ਲੱਗਦਾ ਮਾਝੇ ਤਾਂ ਹਜੇ ਤੱਕ ਵੀ ਝਾੜਦੇ ਆ।
ਪੱਲੀ ਵਿਛਾ ਲੈਂਦੇ ਆ ਤੇ ਆਹ ਪਿਆ ਲੱਕੜ ਦਾ ਬਣਾਇਆ ਹੋਇਆ ਇਹਨਾਂ ਨੇ ਆਹ ਗੁਟਕਾ ਜਿਹਾ, ਇਹਦੇ ਤੇ ਮਾਰ ਮਾਰ ਕੇ ਝਾੜੀ ਜਾਂਦੇ ਆ। ਤੇ ਆਹ ਫਸਲ ਆ ਖੇਤ 'ਚ ਪਈ, ਵੇਖ ਲਓ ਤੁਸੀਂ ਕਿੰਨੀ ਕੁ ਹੋਊਗੀ ਇਹ, ਖਾਣ ਨੂੰ ਮਸਾਂ ਪੂਰੀ ਆਉਂਦੀ ਆ। ਇੱਕ ਸਾਲ ਦੇ ਵਿੱਚ ਇੱਕ ਹੀ ਫਸਲ ਹੁੰਦੀ ਹੈ ਇਹ, ਬਸ ਇਕੱਲੇ ਚੌਲ ਬੀਜਦੇ ਆ, ਉਸ ਤੋਂ ਬਾਅਦ ਇਹ ਵਿਹਲਾ ਰਹੂਗਾ ਜਮਾਂ ਸਾਰਾ ਥਾਂ, ਤੇ ਆਉਂਦੇ ਸਾਲ ਫੇਰ ਚੌਲ ਬੀਜਣਗੇ। एक ही फसल होती है ना एक साल में?
हाँ हाँ,
गेहूं भी लगाता है कोई?
इधर गेहूं नहीं लगाते।
इधर गेहूं कोई नहीं लगाता?
नहीं नहीं, सिर्फ चावल।
ਠੀਕ। ਆਪਾਂ ਇਧਰੋਂ ਪਹਿਲੇ ਪਾਸੇ ਆਏ ਆ, ਆਹ ਪੁਲ ਪਾਰ ਕਰਕੇ ਜਿੱਥੇ ਮੋਟਰਸਾਈਕਲ ਖੜਾ, ਤੇ ਇਹਦੇ ਉਰਲੇ ਪਾਸੇ ਇੱਥੇ ਖੇਤ ਆਪਣੇ ਪੈਰਾਂ ਦੇ ਵਿੱਚ। ਇਹ ਇੱਥੇ ਵੀ ਚੌਲ ਵੱਢੇ ਹੋਏ ਆ, ਅੱਜ ਤੱਕ ਝਾੜ ਨਾਲ ਰਹਿੰਦੇ ਆ। ਇਹ ਆਹ ਦੋ ਘਰਾਂ ਦਾ ਖੇਤ ਆ ਜਿਹੜਾ ਫਰੇਮ ਚ ਆਈ ਜਾਂਦਾ ਆਪਣੇ। ਪਹਿਲਾਂ ਆਪਾਂ ਦੇਖੇ ਸੀ ਆਦੀਵਾਸੀਆਂ ਦੇ ਘਰ ਤੇ ਹੁਣ ਪਹੁੰਚ ਗਏ ਆ ਮੌਲੀ ਪਿੰਡ ਦੇ ਵਿੱਚ। ਚਾਲੀ ਕੁ ਘਰ ਨੇ ਇਸ ਪਿੰਡ ਦੇ ਵਿੱਚ ਤੇ ਅਠਾਰਾਂ ਤਾਂ ਛੋਟੇ ਛੋਟੇ ਪਿੰਡ ਇਹ ਤੇ ਚਾਰ ਪੰਜ ਪਿੰਡ ਇਹੋ ਜਿਹੇ ਰਲ ਕੇ ਇੱਕ ਗ੍ਰਾਮ ਪੰਚਾਇਤ ਬਣਦੀ ਆ ਤੇ ਉਹਦਾ ਫਿਰ ਇੱਕ ਸਰਪੰਚ ਬਣਦਾ। तो ये गांव वालों के पूरे लोगों के पास ज़मीन है अपनी?
हाँ, पूरे लोग सबके पास है।
सबके पास है? किसी के पास थोड़ी है, किसी के पास ज़्यादा है ना?
हाँ।
तो फिर पानी कैसे लगाता है, नीचे से ट्यूबवेल से या नदी नदी का पानी लगता है?
नहीं नहीं, बोरिंग होती है ना, बोरवेल।
हाँ, बोरवेल से चलता है।
हाँ, बोरवेल से।
इधर स्कूल है?
हाँ, इधर नीचे स्कूल है।
ये घर का यार बहुत खूबसूरत लग रहा है ना। इसके ऊपर तो पानी नहीं टपकता होगा बारिश बरसात में?
नहीं नहीं नहीं।
इधर आप लोग भी तुलसी लगाते हैं घर में?
हाँ हाँ, लगाते हैं ना।
मैं तुलसी तेरे आंगन की <laughs> ਲੱਗੀ ਹੋਈ ਤੁਲਸੀ। ਇਹ ਸਾਰੇ ਘਰ ਪੱਕੇ ਨੇ, ਫਰਸ਼ਾਂ ਲੱਗੀਆਂ ਹੋਈਆਂ ਅੰਦਰ। ਇਹ ਇਹਨਾਂ ਦਾ ਸਕੂਲ ਆ ਅੱਠਵੀਂ ਤੱਕ ਦੇ ਨਾਲ ਇੱਧਰ ਖੋ ਖੋ ਦਾ ਗਰਾਊਂਡ ਆ, ਪੋਲ ਲੱਗੇ ਹੋਏ ਆ ਖੋ ਖੋ ਦੇ। ਖੋ ਖੋ ਦਾ ਗਰਾਊਂਡ ਹੈ ਨਾ?
हाँ, खो खो का है।
ਆਹ ਰੋਟਾਵੀਟਰ ਵਰਤਦੇ ਆ ਇਹ ਛੋਟੇ ਛੋਟੇ ਖੇਤੀ ਦੇ ਲਈ। ਲਗਭਗ ਅੱਸੀ ਤੋਂ ਪਚਾਸੀ ਜਵਾਕ ਨੇ ਸਕੂਲ ਦੇ ਵਿੱਚ ਤੇ ਜਿਹੜੇ ਇੱਥੋਂ ਦੇ ਆਦੀਵਾਸੀ ਕਬੀਲੇ ਨੇ ਉਹਨਾਂ ਦੇ ਸਾਰੇ ਜਵਾਕ ਇੱਥੇ ਪੜ੍ਹਨ ਆਉਂਦੇ ਆ। इसके साथ ਟਰਾਲੀ ਵੀ ਹੈ?
हम्म।
ਅੱਛਾ, ਟਰਾਲੀ ਵੀ ਪਾਈ ਹੋਈ ਹੈ ਮਗਰ ਇਹਦੇ।
इसमें कुछ बीजा है अभी के तैयार किया हुआ है अकेला?
तैयार किए हुए हैं, बीज नहीं अभी तक।
चावल तो इसमें काट लिए ना?
हाँ, चावल काट लिया।
तो अभी क्या लगाएंगे इसमें?
उसमें कोई भी कौन सी भी सब्जी लगाएंगे।
सब्जी लगाएंगे, ठीक है।
हाँ।
ये रोटावेटर से बना है?
हाँ, वो देखो उधर खड़ा है।
किधर?
वो, वो उस खेत में देखो।
हाँ, दूसरे खेत में है, उधर चलते हैं फिर। ਵੱਢਿਆ ਹੋਇਆ ਝੋਨਾ ਸੁੱਟਿਆ ਆ ਤੇ ਉਹ ਖੜਾ ਇਹਦਾ ਰੋਟਾਵੀਟਰ ਜਿਹਦੇ ਨਾਲ ਇਹ ਵਾਹਣ ਵਾਹੁੰਦੇ ਆ। ਆ ਜਾ ਨੇੜੇ। ਆਹ ਸੰਦਾ ਬਈ ਇਹਨਾਂ ਦਾ, ਇਹਦੇ ਮਗਰ ਟਰਾਲੀ ਵੀ ਪੈ ਜਾਂਦੀ ਆ ਤੇ ਵਾਹਣ ਵਾਹੁਣ ਦੇ ਕੰਮ ਵੀ ਆਉਂਦਾ। ਪਿੰਡ ਦੇਖ ਲਿਆ ਆਪਾਂ ਤੇ ਪਿੰਡ ਦੇ ਨਾਲ ਜਿਹੜੇ ਆਦੀਵਾਸੀ ਲੋਕ ਰਹਿੰਦੇ ਉਹਨਾਂ ਦੇ ਘਰ ਦੇਖ ਲਏ। ਹੁਣ ਆਪਾਂ ਇੱਥੋਂ ਵਾਪਸ ਚੱਲਦੇ ਹਾਂ ਆਪਾਂ ਆਪਣੇ ਕਮਰੇ ਵੱਲ, ਫਿਰ ਦੇਖਦੇ ਹਾਂ ਅੱਗੇ ਕੀ ਕਰ। ਭਈਆ ਜੀ, thank you. ਠੀਕ ਹੈ, ਆਪਕਾ ਵੀ ਬਾਈ ਜੀ, ਬਾਏ। ਪਹੁੰਚ ਗਏ ਆਪਾਂ ਆਪਣੇ ਘਰੇ ਬਾਈ, ਹੁਣ ਕਮਰੇ 'ਚ ਚੱਲੀਏ। ਦੁਪਹਿਰੇ ਧੁੱਪ ਬਹੁਤ ਤਿੱਖੀ ਆ ਤੇ ਮੇਰੇ ਸਿਰ 'ਚ ਤਾਂ ਵਾਲ ਪਹਿਲਾਂ ਹੀ ਘੱਟ ਆ।